ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੰਗਵਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਪਸ਼ੂ ਇੱਕ ਦੋ ਨਗ ਜਿਹੜੇ ਆ ਇਸ ਘਰੇ ਆਉਂਦੇ ਆ ਤੇ ਚੰਗੇ ਹੁੰਦੇ ਆ, ਸਾਫ ਸੁਥਰੇ ਹੁੰਦੇ ਆ, ਫੁੱਲ ਵੱਡੀ। ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਜਿਹੜੀ ਮੱਝ ਦਿਖਾਵਾਂਗੇ ਦੋਸਤੋ, ਫੁੱਲ ਵੱਡੀ ਕੱਦ ਕਾਠ ਵਾਲੀ, ਕੱਦ ਬੁੱਤ ਵਾਲੀ, ਫੁੱਲ ਵਜਨ ਵਾਲੀ ਚੰਗੀ ਮੱਝ ਹੋਵੇਗੀ। ਨਾਰਮਲ ਛੋਟੀਆਂ ਛੋਟੀਆਂ ਮੱਝਾਂ ਜਿਹੜੀਆਂ ਦੋਸਤੋ ਵੀਰ ਕਹਿੰਦੇ ਆ ਬਹੁਤੀਆਂ ਵੱਡੀਆਂ ਮੱਝਾਂ ਨੇ, ਪਰ ਇਹ ਫੁੱਲ ਵੱਡੇ ਕੱਦ ਕਾਠ ਵਾਲੀ ਆ, ਪਿੱਠ ਪੁੜੇ ਦੀ ਕਾਫੀ ਚੌੜੀ ਆ। ਸੋ ਪੂਰੀ ਡਿਟੇਲ ਜਿਹੜੀ ਆ ਮੇਰੇ ਨਾਲ ਵੀਰ ਹੋਵੇਗਾ ਤਾਂ ਪੂਰੀ ਜਾਣਕਾਰੀ ਆਪਾਂ ਲੈ ਲਾਂਗੇ। ਸੋ ਖਾਸ ਵਿਜ਼ਿਟ ਤੁਸੀਂ ਆ ਪਿੰਡ ਸੰਗਵੀਂ ਕਰਨੀ ਆ। ਸੰਗਵੀਂ ਪਿੰਡ ਨੇੜੇ ਭੱਗੂਪੁਰ, ਸੈਦੋਂ ਪਿੰਡ ਲੱਗ ਗਿਆ ਜੋੜ ਸਿੰਘ ਵਾਲਾ, ਇੱਕ ਪਾਸੇ ਚੀਮਾ ਬਰਵਾਲਾ ਪਿੰਡ ਆ ਜਾਂਦਾ, ਪੱਟੀ ਮੋੜ ਥੋੜੀ ਦੂਰੀ ਤੇ ਹੈਗਾ। ਸੋ ਆਓ ਕਰਦੇ ਹਾਂ ਗੱਲਬਾਤ, ਪੁੱਛ ਲੈਂਦੇ ਹਾਂ ਕੀ ਡਿਟੇਲ ਆ। ਹਜੇ ਦੋਸਤੋ ਤਿਆਰੀ ਕਰਦੀ ਪਈ ਆ। ਸੋ ਵੀਰ ਨੇ ਮੈਨੂੰ ਦੱਸਿਆ ਵੀ ਤਕਰੀਬਨ ਹਜੇ ਦਿਨ ਬਾਕੀ ਆ। ਲੇਵਾ ਚੱਡਾ ਜਿਹੜਾ ਦੋਸਤੋ ਪੰਦਰਾਂ ਚੌਦਾਂ ਕਿਲੋ ਵੀਰ ਕਹਿੰਦਾ ਵੀ ਇੰਨੇ ਕਿਲੋ ਵਾਲੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਠੀਕ ਆ। ਸਮਾਂ ਆਉਣ ਤੇ ਬਣੂ ਤੁਹਾਨੂੰ ਪੂਰਾ। ਸੋ ਜਿਹੜਾ ਵੀਰ ਅੱਜ ਸੌਦਾ ਕਰੂਗਾ, ਤੁਸੀਂ ਅੱਜ ਹਿਸਾਬ ਕਿਤਾਬ ਨਾਲ ਜਿਹੜੀ ਵੰਡ ਆਪਣੀ ਲਾ ਕੇ ਤਸੱਲੀ ਨਾਲ ਇੱਕ ਵਾਰੀ ਨਰਕ ਪਰਖਾ ਟਿੱਪ ਕੇ ਤਸੱਲੀ ਕਰ ਸਕਦੇ ਹੋ। ਸੋ ਮੱਝ ਪੂਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਪੂਰੀ ਗੱਲਬਾਤ ਕਰ ਲਾਂਗੇ। ਸੋ ਫੁੱਲ ਵੱਡੇ ਕੱਦ ਕਾਠ ਵਾਲੀ ਆ, ਫੇਸ ਕੁਆਲਿਟੀ ਤੁਸੀਂ ਦੇਖ ਰਹੇ ਹੋ, ਚੰਗੀ ਫੇਸ ਕੁਆਲਿਟੀ ਆ, ਸਰੀਰਕ ਢਾਂਚਾ ਬਹੁਤ ਵਧੀਆ, ਚੰਗਾ ਖੁੱਲ੍ਹਾ ਜਿਹੜਾ ਦੋਸਤੋ ਪਿੱਠ ਪੂੜਾ, ਠੀਕ ਆ ਜੀ। ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ ਵੀ ਬਹੁਤ ਚੌੜਾਈ ਹੈ ਪਿੱਠ ਪੂੜੇ ਦੀ। ਸੋ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਭਰਾਵੋ, ਆਹ ਦੇਖੋ ਚੰਗੀ ਸੋਹਣੀ ਥਣ ਦੀ ਕੁਆਲਿਟੀ ਆ, ਬਿਲਕੁਲ ਮੁੱਠੀ ਵਾਲਾ ਥਣ। ਤੇ ਦੁੱਧ ਕਿੰਨਾ ਭਰੂਗੀ ਆਉਣ ਵਾਲਾ ਸਮਾਂ ਦੱਸੂਗਾ, ਪਰ ਜਿੱਡੀ ਦੋਸਤੋ ਬਣਤਰ, ਬੋਡੀ ਬਣਤਰ ਉੱਪਰੋਂ ਬਹੁਤ ਵਧੀਆ ਹੈਗੀ ਹੈ, ਬੈਸਟ, ਠੀਕ ਹੈ ਜੀ। ਤੇ ਉਹ ਤੋਂ ਉਹਨੂੰ ਅਕੋਰਡਿੰਗ ਮੁੱਖ ਰੱਖਦੇ ਹੋਏ ਦੋਸਤੋ ਆਪਾਂ ਆਸ ਕਰ ਕਰ ਸਕਦੇ ਆ ਵੀ ਚੰਗੀ ਮਿਲਕਿੰਗ ਪਾਊਗੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਹਾਂਜੀ ਹਾਂਜੀ, ਵਧੀਆ, ਠੀਕ ਠਾਕ ਵੀਰ ਜੀ।
ਠੀਕ ਆ। ਅੱਛਾ, ਇੱਕ ਵੀਰੇ ਪਿੰਡ ਆਪਾਂ ਜਿੱਥੇ ਅੱਜ ਖੜੇ ਆ, ਇਹ ਪਿੰਡ ਸੰਗਵਾ ਪਿੰਡ ਆ, ਨੇੜੇ ਸੈਦੋਂ ਪੱਟੀ ਮੋੜ ਵੀ ਲਾਗੇ ਹੈ ਜੀ, ਭੱਗੂਪੁਰ ਤੇ ਨਾਲ ਹੀ ਆ ਗਿਆ।
ਹਾਂਜੀ, ਸੰਗਵਾ ਪਿੰਡ ਹੈ। ਸੈਦੋ, ਹਾਂਜੀ, ਉਹ ਵੀ ਲਾਗੇ।
ਅੱਛਾ, ਇੱਕ ਆਪਣਾ ਨਾਮ ਵੀਰ ਜੀ ਦੱਸ ਦਈਏ ਭੈਣ ਭਰਾਵਾਂ ਨੂੰ।
ਨਾਮ ਆਪਣਾ ਕਾਲਾ ਸਿੰਘ, ਪਿੰਡ ਸੰਗਵਾ।
ਕਾਲਾ ਸਿੰਘ ਸੰਗਵਾ। ਕਾਲੇ ਵੀਰ, ਪਸ਼ੂ ਵਪਾਰ ਦਾ ਕੰਮ ਹੀ ਆ ਕੋਈ ਇੱਕ ਇੱਕ ਦੋ ਦੋ ਨਗ ਮਤਲਬ ਕਿ ਪਸ਼ੂ ਮੱਝਾਂ ਦੇ ਵਿੱਚ ਆਉਂਦੇ ਆ?
ਹਾਂਜੀ ਹਾਂਜੀ, ਆਪਣਾ ਵਪਾਰ ਦਾ ਕੰਮ। ਹਾਂਜੀ, ਦੋ ਦੋ ਮੱਝਾਂ ਜੀ।
ਠੀਕ ਆ। ਤੇ ਪਸ਼ੂ ਮਤਲਬ ਕਿ ਪੂਰਾ ਟਣਕਾ ਕੇ ਲੈਂਦੇ ਆ, ਪੂਰਾ ਸਾਫ ਸੁਥਰਾ ਪਸ਼ੂ ਹਨਾ, ਚੰਗਾ ਪਸ਼ੂ।
ਹਾਂਜੀ, ਸਾਫ ਲੈਣਾ ਵਧੀਆ।
ਤੇ ਅੱਜ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਮੱਝ ਦਿਖਾਉਣੀ ਆ, ਤੀਜਾ ਸੂਆ ਸੂਗੀ, ਦਿਨ ਕਿੰਨੇ ਕੁ ਲੈਂਦੀ ਆ?
ਇਹ ਤੀਜੇ ਸੂਏ। ਦਿਨ ਵੱਧ ਤੋਂ ਵੱਧ ਪੰਦਰਾਂ ਕੁ ਦਿਨ ਕੱਢੂਗੀ, ਪੰਦਰਾਂ ਕੱਢ ਜੇ, ਸੋਲਾਂ ਕੱਢ ਜੇ।
ਪੰਦਰਾਂ ਕੁ ਦਿਨ। ਤੇ ਫਿਰ ਉਸ ਹਿਸਾਬ ਨਾਲ ਜੇਕਰ ਆਪਾਂ ਅੱਜ ਲਾਈਏ ਤੇ ਲਾਏ ਪਈ ਹਜੇ ਫਿਰ ਮੰਨ ਸਕਦੇ ਆ, ਬਣੂ ਤੁਹਾਨੂੰ ਪੂਰਾ ਹਨਾ।
ਹਾਂਜੀ ਹਾਂਜੀ, ਪੂਰਾ ਬਣੂਗੀ।
ਤੇ ਕੋਈ ਦੱਸਿਆ ਪਿੱਛੋਂ ਕੋਈ ਜੇਕਰ ਘਰੋਂ ਲਈ ਆ ਜਾਂ ਖਰੀਦਦਾਰ ਆਪਾਂ ਅੱਗੇ ਮਤਲਬ ਕਿ ਚਲੋ ਸੇਲ ਕਰਨੀ ਆ, ਪਰ ਜਿੱਥੋਂ ਘਰੋਂ ਲਈ ਆ ਦੱਸਿਆ ਉਹਨਾਂ ਨੇ ਵੀ ਕਿੰਨਾ ਮਿਲਕ ਰਿਕਾਰਡ ਰਿਹਾ ਇਹਦਾ?
ਉਹਨਾਂ ਪੰਦਰਾਂ ਕਿਲੋ ਦੀ ਆਖਿਆ ਵਾ, ਆਪਾਂ ਤੇਰਾਂ ਚੌਦਾਂ ਦੀ ਦੱਸਾਂਗੇ।
ਬਈ ਐਡੀ ਵੱਡੀ ਮੱਝ ਆ, ਚਲ ਆਪਾਂ ਘੱਟ ਕੇ ਕਹਿੰਦੇ ਆ, ਭਰਿਆ ਭਾਂਡਾ, ਚਲੋ ਬਾਰਾਂ ਤੇਰਾਂ ਤੇਰਾਂ ਲੀਟਰ ਖੱਸ ਕੇ ਐਡੀ ਮੱਝ ਨੂੰ ਚਵਾਉਣਾ ਚਾਹੀਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਚੋਣਾ ਚਾਹੀਦਾ।
ਤੇ ਹਾਈਟ ਕੱਦ ਬਹੁਤ ਵੱਡਾ ਜਿਹੜਾ ਦੋਸਤੋ ਕੱਦ ਬੋਤਾ ਮੱਝ ਦਾ। ਸੋ ਨੋ ਡਾਊਟ ਜਿਹੜਾ ਵੀਰ ਇੱਥੇ ਆਊਗਾ ਤੁਸੀਂ ਸੈਟੀਸਫਾਈ ਹੋਵੋਗੇ, ਸੰਤੁਸ਼ਟੀ ਹੋਊਗੀ ਵੀ ਕੋਈ ਛੋਟੀ ਜਿਹੀ ਮੱਝ ਨਹੀਂ ਗੀ, ਠੀਕ ਆ। ਪੂਰੀ ਜੰਮੀ ਪਲੀ ਆ, ਠੀਕ ਆ, ਫੁੱਲ ਵੱਡੀ ਹਾਈਟ ਆ।
ਸੋ ਹਜੇ ਪੰਦਰਾਂ ਦਿਨ ਘੱਟੋ ਘੱਟ ਬਾਕੀ ਹੈ ਸੂਣ ਦੇ ਵਿੱਚ। ਸੋ ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਹਵਾਨਾ ਤੁਸੀਂ ਵੇਖ ਸਕਦੇ ਹੋ, ਨਿੱਗਰ ਜਿਹੜਾ ਦੋਸਤੋ ਥਣ ਦੇ ਪਾਇਆ, ਠੀਕ ਆ। ਸੋਹਣੀ ਦਿੱਖ ਹੈਗੀ ਹਵਾਨੇ ਦੀ, ਸਟਰਕਚਰ ਹਵਾਨੇ ਦਾ ਸੋਹਣਾ ਹੈ। ਫੇਸ ਕੁਆਲਿਟੀ ਤੁਸੀਂ ਦੇਖ ਲਈ ਆ ਪੂਰੀ। ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਆ ਦਿਖਾਉਣੇ ਆ ਜੀ, ਆਹ ਕਰੋ ਚੈੱਕ। ਬਿਲਕੁਲ ਥਣ ਆ ਮੁੱਠੀ ਵਾਲਾ ਦੋਸਤੋ, ਚੌਂ ਪਾਸਿਓਂ, ਸੱਜੇ ਖੱਬਿਓਂ, ਪਿੱਛੋਂ, ਜਿੱਧਰ ਪਾਸਿਓਂ ਮਰਜ਼ੀ ਬਹਿ ਕੇ ਦੇਖ ਲਓ ਵੀ ਇੱਕੋ ਜਿਹਾ ਥਣ ਹੈਗਾ, ਇੱਕੋ ਜਿਹਾ ਸਾਈਜ਼ ਆ। ਸੋ ਉਮੀਦ ਚੰਗੀ ਆ ਦੋਸਤੋ। ਪੰਦਰਾਂ ਲੀਟਰ ਅਗਲੇ ਘਰ ਨੇ ਕਿਹਾ ਜਿੱਥੋਂ ਵੀਰ ਨੇ ਖਰੀਦੀ ਆ। ਫਿਲਹਾਲ ਬਾਰਾਂ ਤੇਰਾਂ ਲੀਟਰ ਵੀਰ ਕਹਿੰਦਾ ਵੀ ਦੁੱਧ ਭਰੂਗੀ, ਐਡੀ ਮੱਝ ਨੂੰ ਵੈਸੇ ਕਹਿੰਦਾ ਕੁਛ ਨਹੀਂਗਾ। ਸੋ ਅੱਛਾ ਕਾਲੇ ਵੀਰ, ਮੁੱਲ ਇੱਕ ਡਿਮਾਂਡ ਹੁੰਦੀ ਆ, ਕੀ ਮੁੱਲ ਕਰਦੇ ਆ, ਕਿੱਥੋਂ ਕੁ ਤੱਕ ਜਿਹੜਾ ਮਤਲਬ ਕਿ ਸੇਲ ਕਰਨਾ ਪਸ਼ੂ?
ਮੁੱਲ ਆਪਾਂ ਲੱਖ ਰੁਪਈਆ ਕਰਦੇ ਹਾਂ।
ਲੱਖ ਰੁਪਈਆ ਪੂਰਾ ਬੱਝਾ ਹੀ ਫਿਰ ਹਨਾ?
ਹਾਂਜੀ। ਹਾਂਜੀ, ਬੱਜਾ ਜੀ।
ਠੀਕ ਆ, ਵਿੱਚੋਂ ਛੋਟ ਛਾਪਾ ਫਿਰ ਮੌਕੇ ਤੇ ਕੀ ਆ?
ਮੌਕੇ ਤੇ ਹੋ ਜਾਊਗਾ ਸਾਰਾ ਕੁਛ, ਖੁੱਲ੍ਹਾ ਹੀ ਹੋਊਗਾ।
ਖੁੱਲ੍ਹਾ ਹੀ ਕਰ ਦੋਗੇ, ਨਿਰਾਸ਼ ਨਾ ਹੋਵੇ ਕੋਈ ਭੈਣ ਭਰਾ।
ਹਾਂਜੀ। ਨਹੀਂ ਨਹੀਂ ਹੁੰਦਾ।
ਠੀਕ ਆ, ਖੋਲ ਕੇ ਦਿਖਾ ਦਈਏ ਜੀ। ਸੋ ਲੱਖ ਰੁਪਈਆ ਡਿਮਾਂਡ ਆ ਦੋਸਤੋ, ਠੀਕ ਆ। ਤੇ ਮੈਂ ਤਾਂ ਵੀਰ ਨੂੰ ਕਿਹਾ ਸੀਗਾ ਵੀ ਜਿੰਨੀ ਵੀ ਹੋ ਸਕਦੀ ਥੱਲੇ ਕਰ ਦਈਏ, ਦੇ ਦਈਏ, ਪਰ ਵੀਰਾਂ ਦਾ ਵੀ ਪਸ਼ੂ ਬਾਹਰੋਂ ਲੈਣ ਜਾਈਏ ਨਾ ਤੇ ਸੱਚੀ ਪੁੱਛੀਏ ਤੇ ਮਿਲਦਾ ਨਹੀਂਗਾ, ਠੀਕ ਆ। ਪਸ਼ੂ ਕਮਜ਼ੋਰ ਲਿੱਸੇ ਹੁੰਦੇ ਆ, ਰੇਟ ਘਰ ਵਾਲੇ ਵੀਰ ਬਹੁਤੇ ਡਿਮਾਂਡਾਂ ਕਰ ਲੈਂਦੇ ਆ, ਠੀਕ ਆ। ਤੇ ਇਸ ਕਰਕੇ ਪਸ਼ੂ ਬੇਸ਼ੱਕ ਜਦੋਂ ਚੰਗਾ ਪਸ਼ੂ ਖਰੀਦਣਾ, ਹੈਵੀ ਬਾਡੀ ਵੇਟ ਪੂਰਾ ਭਰਿਆ ਪਸ਼ੂ ਖਰੀਦਣਾ, ਤੇ ਰੇਟ ਅੱਗੋਂ ਆਪ ਨੂੰ ਵੀ ਭਰ ਕੇ ਪਸ਼ੂ ਲੈਣਾ ਪੈਂਦਾ, ਠੀਕ ਆ। ਤੇ ਆਹ ਤੁਸੀਂ ਵੇਖ ਲਓ, ਫੁੱਲ ਵੱਡੀ ਹਾਈਟ, ਫੁੱਲ ਵੱਡਾ ਕੱਦ ਕਾਠ, ਆਹ ਦੇਖੋ ਜਰਾ, ਠੀਕ ਹੈ ਜੀ। ਠੀਕ ਆ ਕਾਲੇ ਵੀਰ, ਤੋਰੋ। ਸੋ ਚੰਗੀ ਉਮੀਦ ਆ ਦੋਸਤੋ ਪਸ਼ੂ ਦੇ ਵਿੱਚ, ਨੋ ਡਾਊਟ ਕਿਸੇ ਤਰ੍ਹਾਂ ਦੀ ਕੋਈ ਕਾਣ ਨਹੀਂ ਹੈਗੀ ਗੀ। ਇੱਕ ਸਾਰ ਥਣ ਲੇਵਾ, ਬਿਲਕੁਲ ਪੁੱਠਾ, ਥੱਬਿਆਂ ਦੇ ਥੱਬੇ, ਦੋ ਢਾਈ ਫੁੱਟ ਤਾਂ ਪੁੱਠਾ ਹੀ ਚੌੜਾ ਹੋਊਗਾ। ਪੂਰੀ ਵੱਡੀ ਜਿਹੜੀ ਦੋਸਤੋ ਮੱਝ ਆ ਕੱਦ ਕਾਠ ਵੱਲੋਂ। ਸੋ ਚੰਗੀ ਆਸ ਕਰ ਸਕਦੇ ਹਾਂ ਆਪਾਂ ਇਸ ਤੋਂ, ਠੀਕ ਆ ਜੀ। ਡਿਮਾਂਡ ਵੀਰ ਨੇ ਦੱਸਤੀ ਆ। ਤੇ ਕਾਲੇ ਵੀਰ ਨੰਬਰ ਬੋਲ ਗਏ ਆਪਣੇ?
ਨੰਬਰ ਇਕਿਆਸੀ ਚਾਰ ਬਾਹਠ ਅਠਾਨਵੇਂ ਚਾਰ ਤਰਤਾਲੀ।
ਠੀਕ ਹੈ ਜੀ,
ਇਕਿਆਸੀ ਚਾਰ ਬਾਹਠ ਅਠਾਨਵੇਂ ਚਾਰ ਤਰਤਾਲੀ।
ਠੀਕ ਹੈ ਜੀ, ਠੀਕ ਹੈ। ਇਹ ਨੰਬਰ ਆ ਭਰਾਵੋ ਵੀਰ ਕਾਲੇ ਦੇ, ਠੀਕ ਆ। ਖਾਸ ਵਿਜ਼ਿਟ ਤੁਸੀਂ ਪਿੰਡ ਸੰਗਵੀਂ ਕਰਨੀ ਆ ਤੇ ਥਣ ਥੁਣ ਕੁਆਲਿਟੀ ਵਾਲਾ ਪੂਰਾ, ਠੀਕ ਆ। ਤਸੱਲੀ ਕਰ ਲਿਓ, ਤਿੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਜਿਹੜੇ ਵੀਰ ਖਰੀਦਦਾਰ ਨੇ ਘਰੇ ਆਉਣਾ, ਤਿੱਪ ਕੇ ਤਸੱਲੀ ਕਰ ਲਿਓ, ਪਸ਼ੂ ਛੱਡਣ ਵਾਲਾ ਨਹੀਂਗਾ। ਕਦੀ ਕਦੀ ਪਸ਼ੂ ਜਿਹੜੇ ਦੋਸਤੋ ਚੰਗੇ ਪਸ਼ੂ ਆ, ਘਰਾਂ ਦੇ ਵਿੱਚੋਂ ਵੀਰ ਨੇ ਕੋਲ ਖਰੀਦਿਆ, ਸੋ ਵਪਾਰ ਦਾ ਕੰਮ ਤੇ ਜ਼ਰੂਰ ਆਪਦੀ ਨਿਰਖ ਪਰਖ ਕਰਕੇ ਖਰੀਦ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।